ਸ਼੍ਰੀ ਰਾਮ ਨਵਮੀ ਕਮੇਟੀ ਮਜੀਠ ਮੰਡੀ ਵੱਲੋਂ Federation of Dry Fruit and Karyana Commercial Association ਦੇ ਸਹਿਯੋਗ ਨਾਲ ਸ਼੍ਰੀ ਰਾਮ ਨਵਮੀ ਦਾ ਪਰਵ ਬੜੀ ਸ਼ਰਧਾ ਨਾਲ ਮਜੀਠ ਮੰਡੀ ਵਿਖੇ ਮਨਾਇਆ ਗਿਆ। ਇਸ ਮੌਕੇ ਪ੍ਰਸਿੱਧ ਭਜਨ ਗਾਇਕ ਮਾਸਟਰ ਨੂਰ ਮਹਿਰਾ ਨੇ ਸ਼੍ਰੀ ਰਾਮ ਜੀ ਦਾ ਗੁਣਗਾਨ ਕਰਕੇ ਰੌਣਕਾਂ ਲਾਈਆਂ। ਇਸ ਮੌਕੇ ਅੰਮ੍ਰਿਤਸਰ ਲੋਕ ਸਭਾ ਹਲਕਾ ਤੋਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਤਰਨਜੀਤ ਸਿੰਘ ਸੰਧੂ ਮੁੱਖ ਤੌਰ ਤੇ ਹਾਜ਼ਰੀ ਭਰਨ ਪੁੱਜੇ ਅਤੇ ਉਹਨਾਂ ਸ਼੍ਰੀ ਰਾਮ ਨਵਮੀ ਦੀ ਸਾਰੀ ਸੰਗਤ ਨੂੰ ਵਧਾਈ ਦਿੱਤੀ। ਕਮੇਟੀ ਦੇ ਪ੍ਰਧਾਨ ਰਾਜਿੰਦਰ ਅਰੋੜਾ ਅਤੇ Federation of Dry Fruit and Karyana Commercial Association ਦੇ ਪ੍ਰਧਾਨ ਅਨਿਲ ਮਹਿਰਾ ਨੇ ਉਹਨਾਂ ਨੂੰ ਜੀ ਆਇਆਂ ਆਖਿਆ ਅਤੇ ਸਨਮਾਨਿਤ ਕੀਤਾ ਅਤੇ ਉਹਨਾਂ ਸ਼੍ਰੀ ਰਾਮ ਨਵਮੀ ਦੇ ਸ਼ੁਭ ਪਰਵ ਦੀ ਸਾਰੀ ਸੰਗਤ ਨੂੰ ਵਧਾਈ ਦਿੱਤੀ। ਇਸ ਮੌਕੇ ਸਾਬਕਾ ਕੌਂਸਲਰ ਡਾਕਟਰ ਰਾਮ ਚਾਵਲਾ, ਸਾਬਕਾ ਕੌਂਸਲਰ ਰਾਕੇਸ਼ ਵੈਦ, ਭਾਰਤੀ ਜਨਤਾ ਪਾਰਟੀ ਸ਼ਹਿਰੀ ਦੇ ਜ਼ਿਲ੍ਹਾ ਪ੍ਰਧਾਨ ਡਾਕਟਰ ਹਰਵਿੰਦਰ ਸਿੰਘ ਸੰਧੂ, ਸੰਜੇ ਸ਼ਰਮਾ, ਸ਼ਸ਼ੀ ਅਗਰਵਾਲ, ਅਸ਼ੋਕ ਕੁਮਾਰ ਨੀਟੂ, ਸਲਿਲ ਅਰੋੜਾ ਅਤੇ ਤਰੁਣ ਅਰੋੜਾ ਸਣੇ ਵੱਡੀ ਗਿਣਤੀ ਵਿੱਚ ਸੰਗਤ ਨੇ ਹਾਜ਼ਰੀ ਭਰੀ। ਇਸ ਮੌਕੇ ਰਾਮਨੌਮੀ ਦੇ ਸੰਬੰਧ ਵਿੱਚ ਲੰਗਰ ਭੰਡਾਰੇ ਦਾ ਆਯੋਜਨ ਵੀ ਕੀਤਾ ਗਿਆ।
राम जी की निकली सवारी, राम जी की लीला है न्यारी।
राम जी की निकली सवारी, राम जी की लीला है न्यारी।
सवारी, राम जी की निकली सवारी, राम जी की लीला है न्यारी।
सवारी, अरे एक तरफ लक्ष्मण, एक तरफ सीता।
एक तरफ लक्ष्मण, एक तरफ सीता।
अरे बीच में जगत के पालनहारी।
राम जी की निकली सवारी, राम जी की लीला है न्यारी।
सवारी,
राम जी की निकली सवारी, राम जी की लीला है न्यारी।
हम उनको लाएंगे दुनिया में फिर से हम, दुनिया में फिर से हम भगवा लहराएंगे। आओ मिलकर ताली लगा के, 1, 2, 3, 4। हम उनको लाएंगे।
जो राम को लाए हैं, हम उनको लाएंगे।
जो राम को लाए हैं, हम उनको लाएंगे।
जो राम को लाए हैं, हम उनको लाएंगे।
दुनिया में फिर से हम, दुनिया में फिर से हम भगवा
दुनिया में फिर से हम भगवा लहराएंगे।
दुनिया में फिर से हम भगवा लहराएंगे।
दुनिया में फिर से हम भगवा लहराएंगे।
ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਅੱਜ ਤੁਸੀਂ ਜੋਸ਼ ਇੱਥੇ ਦੇਖ ਰਹੇ ਹੋ, ਪਿਆਰ ਦੇਖ ਰਹੇ ਹੋ। 450 ਸਾਲ ਦੇ ਬਾਅਦ ਰਾਮ ਨੌਮੀ ਵਾਪਸ ਪਹੁੰਚੀ ਹੈ ਜਿੱਥੇ ਹੋਣੀ ਚਾਹੀਦੀ ਆ, ਤੇ ਉਹਦੀ ਸਾਰੀ ਖੁਸ਼ੀ ਤੇ ਪ੍ਰਸੰਨਤਾ ਅਸੀਂ ਇਕੱਠੇ ਹੋ ਕੇ ਅੰਮ੍ਰਿਤਸਰ ਦੇ ਨਿਵਾਸੀ ਮਨਾ ਰਹੇ ਹਾਂ। ਦੇਖੋ ਜੀ, ਉਹ ਤਾਂ ਭਜਨ ਤੁਸੀਂ ਸੁਣਿਆ ਆ, ਉਹ ਇੰਨਾ ਮਧੁਰ ਭਜਨ ਹੈਗਾ ਕਿ ਸਾਡੇ ਸਾਰਿਆਂ ਦੇ ਦਿਲ ਪੂਰੇ ਖੁਸ਼ ਹੋ ਜਾਂਦੇ ਨੇ। ਜੈ ਸ਼੍ਰੀ ਰਾਮ।
ਸਾਰੇ ਮਜੀਠ ਮੰਡੀ ਦੇ ਵਪਾਰੀ ਭਾਈਆਂ ਵੱਲੋਂ ਤੇ ਸਾਰੇ ਫੈਡਰੇਸ਼ਨ ਦੇ ਕਰਿਆਨਾ ਕਮਰਸ਼ੀਅਲ ਐਸੋਸੀਏਸ਼ਨ ਦੇ ਨੂੰ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ। ਇਸ ਸ਼ੁਭ ਅਵਸਰ ਦੇ ਉੱਤੇ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਨਾ ਕਿ ਸਾਰੇ ਆਪਣੇ ਘਰ 'ਚ ਦੀਪਮਾਲਾ ਕਰਨ ਰਾਤ ਨੂੰ ਤੇ ਰਾਮਨੌਮੀ ਦਾ ਪਰਬ ਅੱਛੀ ਤਰ੍ਹਾਂ ਮਨਾਉਣ। ਆਪਣੇ ਹਿੰਦੁਸਤਾਨ ਦੇ ਵਿੱਚ ਪਹਿਲੀ ਵਾਰੀ ਅੱਜ ਰਾਮ ਮੰਦਿਰ ਬਣਨ ਤੋਂ ਬਾਅਦ ਅੱਜ ਰਾਮ ਜੀ ਦੇ ਆਪਣੇ ਘਰ ਦੇ ਵਿੱਚ ਪਹਿਲਾ ਜਨਮ ਦਿਨ ਹੈ, ਜੋ ਕਿ 500 ਸਾਲਾਂ ਬਾਅਦ ਮਨਾਇਆ ਜਾ ਰਿਹਾ ਹੈ। ਤੇ ਮੇਰੀ ਇਹ ਸ਼ਹਿਰ ਵਾਸੀਆਂ ਨੂੰ ਅਪੀਲ ਹੈ ਕਿ ਵੱਧ ਤੋਂ ਵੱਧ ਪਟਾਕੇ ਚਲਾਉਣ, ਵੱਧ ਤੋਂ ਵੱਧ ਦੀਪਮਾਲਾ ਕਰਨ, ਜਿਸ ਤਰ੍ਹਾਂ ਸ਼ਹਿਰ 'ਚ ਪਤਾ ਲੱਗੇ ਕਿ ਅੱਜ ਰਾਮ ਜੀ ਦਾ ਜਨਮ ਹੋਇਆ ਹੈ। ਤੇ ਬਾਕੀ ਬੱਚਿਆਂ ਨੂੰ ਇਹ ਸੰਸਕਾਰ ਦਿੱਤੇ ਜਾਣ ਕਿ ਰਾਮਨੌਮੀ ਦੇ ਬਾਰੇ ਕਿ ਬਈ ਇਹ ਰਾਮ ਜੀ ਦਾ ਜਨਮ ਹੋਇਆ, ਮਰਿਆਦਾ ਦੇ ਉੱਤੇ ਚੱਲੇ ਤੇ ਮਰਿਆਦਾ ਦੇ ਉੱਤੇ ਹੀ ਉਹਨਾਂ ਨੇ ਆਪਣਾ ਜੀਵਨ ਸਾਰਾ ਯਾਪਨ ਕੀਤਾ ਹੈ। ਅੱਗੋਂ ਵੀ ਉਹਨਾਂ ਨੂੰ, ਬੱਚਿਆਂ ਨੂੰ ਇਹ ਸਿੱਖਿਆ ਦਿੱਤੀ ਜਾਵੇ ਕਿ ਵੀ ਰਾਮਨੌਮੀ ਦਾ ਉਤਸਵ ਜ਼ਰੂਰ ਮਨਾਇਆ ਜਾਵੇ, ਜਿਹੜਾ ਕਿ ਸਾਡਾ ਹਿੰਦੂ ਸਮਾਜ ਜਾਗਰੂਕ ਹੋਵੇ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਇੱਕ ਤਾਂ ਮੈਂ ਸਭ ਤੋਂ ਪਹਿਲੇ ਤੁਹਾਡੇ ਸਾਰੇ ਪ੍ਰੈਸ ਵਾਲਿਆਂ ਨੂੰ ਮੁਬਾਰਕਬਾਦ ਦੇਣਾ ਰਾਮਨੌਮੀ ਦੀ, ਔਰ ਸੈਕਿੰਡ ਵਾਰੀ ਇਹ ਹੈ ਕਿ ਤੁਸੀਂ ਹਮੇਸ਼ਾ ਹੀ ਮੇਰੇ ਬੱਚੇ, ਜਦੋਂ ਵੀ ਸਾਨੂੰ ਕੋਈ ਵੀ ਪ੍ਰੋਗਰਾਮ ਆਉਂਦਾ ਸਾਡੀ ਮਜੀਠ ਮੰਡੀ, ਤੁਸੀਂ ਆਪਣੇ ਜੋਸ਼ ਨਾਲ ਆਉਂਦੇ ਹੋ। ਔਰ ਮੇਰੇ ਵਪਾਰੀਆਂ ਵੱਲੋਂ, ਸਾਰਿਆਂ ਵੱਲੋਂ, ਸਾਰੇ ਸ਼ਹਿਰ ਵਾਸੀਆਂ ਨੂੰ ਰਾਮਨੌਮੀ ਦੀ ਬਹੁਤ ਬਹੁਤ ਮੁਬਾਰਕਬਾਦ। ਔਰ ਸਾਡਾ ਸੈਕਿੰਡ ਪਰਵ ਹੋ ਗਿਆ। ਇੱਕ ਪਰਵ ਪਹਿਲੇ ਹੀ ਕੀਤਾ ਸੀ 22 ਤਰੀਕ ਨੂੰ, ਜਦੋਂ ਕਿ ਅਯੋਧਿਆ ਦੇ ਸਾਡਾ ਰਾਮ ਲੱਲਾ ਦਾ ਇੱਕ ਬੜਾ ਪ੍ਰਤਿਸ਼ਠਾ ਮੰਦਰ ਸੀ, ਦੁਬਾਰਾ ਆਇਆ। ਔਰ ਸਭ ਕੁਝ ਇਹ ਜੋ ਕੁਝ ਵੀ ਹੋ ਰਿਹਾ ਹੈ, ਮੈਂ ਸੋਚਣਾ ਕਿ ਅਸੀਂ ਬੜੇ ਅੱਛੇ ਭਾਗਯਸ਼ਾਲੀ ਆਦਮੀ ਹਾਂ, ਜਿਨ੍ਹਾਂ ਨੇ ਕਿ ਇਸ ਯੁੱਗ ਵਿੱਚ ਇੱਕ ਬੜਾ, ਮਤਲਬ ਹੈ ਕਿ ਤੁਸੀਂ ਕਹਿ ਸਕਦੇ ਹੋ ਕਿ ਇੱਕ ਨਵਾਂ ਅਵਤਾਰ, ਅਵਤਾਰ ਵੀ ਕਹਿ ਦੋ ਤੇ ਕੋਈ ਮਤਲਬ ਐਡੀ ਵੱਡੀ ਗੱਲ ਨਹੀਂ ਹੈਗੀ, ਕਿਉਂਕਿ ਨਰਿੰਦਰ ਮੋਦੀ ਜੀ ਇੱਕ ਸਾਡੇ ਇਹੋ ਜਿਹੇ ਅਵਤਾਰ ਪੈਦਾ ਹੋਏ ਆ, ਭਗਵਾਨ ਨੇ ਕੀਤੇ ਹੈ, ਜਿਨ੍ਹਾਂ ਨੇ ਸਾਨੂੰ ਇੱਕ ਹਿੰਦੂ ਸਨਾਤਨ ਧਰਮ ਬਾਰੇ ਦੱਸਿਆ ਕਿ ਤੁਸੀਂ ਲੋਕ ਅੱਜ ਦੀ ਡੇਟ 'ਚ ਕਿੱਥੇ ਖੜ੍ਹੇ ਹੋ। ਔਰ ਉਹਨਾਂ ਦੀ ਬਦੌਲਤ ਹੀ ਇਹ ਚੀਜ਼ਾਂ ਸਾਰੀਆਂ ਅਸੀਂ ਸਾਰੀਆਂ ਜੋਸ਼ ਨਾਲ ਮਨਾ ਰਹੇ ਹਾਂ। ਵੈਸੇ ਤਾਂ ਸਾਡਾ 140 ਸਾਲ ਪੁਰਾਣਾ ਰਾਮਨੌਮੀ ਦਾ ਤਿਉਹਾਰ ਹੈ, ਅਸੀਂ ਹਮੇਸ਼ਾ ਹੀ ਇਸ ਤਰ੍ਹਾਂ ਮਨਾਉਂਦੇ ਹਾਂ, ਲੇਕਿਨ ਅਸੀਂ ਇਸ ਵਾਰੀ ਇਹ ਕੋਸ਼ਿਸ਼ ਕੀਤਾ ਕਿ ਅਸੀਂ 22 ਜਨਵਰੀ ਨੂੰ ਵੀ ਇਸ ਤੋਂ ਵੀ ਵਧੀਆ ਪ੍ਰੋਗਰਾਮ ਹਰ ਸਾਲ ਬਣਾਇਆ ਕਰਾਂਗੇ। ਜਿਸ ਤਰ੍ਹਾਂ ਕਿ ਪਿਛਲੀ ਵਾਰੀ ਮਨਾਇਆ ਸੀ। ਔਰ ਇਹਦੇ ਵਾਸਤੇ ਸਾਰੇ ਸ਼ਹਿਰ ਵਾਸੀਆਂ ਨੂੰ ਮੇਰਾ ਬਹੁਤ ਬਹੁਤ ਮੁਬਾਰਕਬਾਦ। ਔਰ ਅਸੀਂ ਇਸ ਪਰਬ ਦੇ ਉੱਤੇ ਇੱਕ ਬੜਾ ਅੱਛਾ ਭੰਡਾਰੇ ਦਾ ਆਯੋਜਨ ਕੀਤਾ ਹੈ। ਔਰ ਮੈਂ ਚਾਹਾਂਗਾ ਕਿ ਹਰ ਇੱਕ ਸ਼ਹਿਰ ਵਾਸੀ ਆ ਕੇ ਪ੍ਰਸ਼ਾਦ ਲਵੇ। ਔਰ ਇੱਕ ਸਟੇਜ ਸ਼ੋਅ ਕੀਤਾ, ਇਹਦੇ ਵਿੱਚ ਪ੍ਰਭੂ ਰਾਮ ਦੇ ਕੀਰਤਨ ਦਾ ਆਯੋਜਨ ਕੀਤਾ। ਔਰ ਸਾਰੇ ਮੱਥਾ ਟੇਕ ਕੇ ਸਾਡੇ ਸਾਰੇ ਨੂੰ ਹੌਸਲਾ ਅਫਜ਼ਾਈ ਵਾਸਤੇ ਸਾਰੇ ਜਣੇ ਆਉਣ ਔਰ ਸਾਰਿਆਂ ਨੂੰ ਆਸ਼ੀਰਵਾਦ ਦੇਣ।
ਇਹ ਸਾਡਾ ਅੰਮ੍ਰਿਤਸਰ ਦਾ ਇੱਕ ਵਪਾਰਿਕ ਸੰਗਠਨ ਹੈ ਮਜੀਠ ਮੰਡੀ ਐਸੋਸੀਏਸ਼ਨ ਦਾ, ਜਿਹੜਾ ਧਾਰਮਿਕ ਪ੍ਰੋਗਰਾਮ ਵੀ ਉਨੇ ਹੀ ਸ਼ਰਧਾ ਨਾਲ ਕਰਦਾ, ਜਿੰਨੇ ਸ਼ਹਿਰ ਦੇ ਵਿੱਚ ਹੋਰ ਸਮਾਜਿਕ ਪ੍ਰੋਗਰਾਮਾਂ 'ਚ ਵੀ ਇਹ ਬਹੁਤ ਵੱਧ ਚੜ੍ਹ ਕੇ ਹਿੱਸਾ ਲੋਕ ਲੈਂਦੇ ਨੇ। ਤੇ ਮੈਂ ਅੱਜ ਆਪਣੇ ਵੱਲੋਂ ਪਹਿਲੇ ਤਾਂ ਤੁਹਾਨੂੰ ਸਾਰਿਆਂ ਨੂੰ ਰਾਮਨਵਮੀ ਦੀ ਬਹੁਤ ਬਹੁਤ ਵਧਾਈ ਦਿੰਦਾ ਤੇ ਨਾਲ ਮਜੀਠ ਮੰਡੀ ਐਸੋਸੀਏਸ਼ਨ ਨੂੰ ਵੀ ਬਹੁਤ ਬਹੁਤ ਵਧਾਈ ਦਿੰਦਾ, ਕਿਉਂਕਿ ਇਹਨਾਂ ਦੇ ਇਹ ਹਰ ਧਾਰਮਿਕ ਪ੍ਰੋਗਰਾਮ 'ਚ ਬਹੁਤ ਹੀ ਪ੍ਰਯਾਸ ਕਰਦੇ ਨੇ, ਜਿਹਦੇ ਨਾਲ ਕਿ ਸ਼ਹਿਰ ਦੇ ਵਿੱਚ ਇੱਕ ਧਾਰਮਿਕ ਛਵੀ ਜਿਹੜੀ ਹੈ ਨਾ ਸਾਡੇ ਸ਼ਹਿਰ ਦੀ ਪ੍ਰਗਟ ਹੁੰਦੀ ਹੈ। ਤੇ ਬਾਕੀ ਮੈਂ ਸਾਰੇ, ਅਸੀਂ ਬਹੁਤ ਹੀ ਕਿਸਮਤ ਵਾਲੇ ਲੋਕ ਹਾਂ ਵੀ ਜਿਨ੍ਹਾਂ ਦੇ ਇਸ ਮੌਕੇ 'ਤੇ ਭਗਵਾਨ ਸ਼੍ਰੀ ਰਾਮਚੰਦਰ ਜੀ ਦਾ ਅਸੀਂ ਮੰਦਰ ਦਾ ਪ੍ਰਾਣ ਪ੍ਰਤਿਸ਼ਠਾ ਅਸੀਂ ਆਪਣੇ ਨਿਗਾਹ ਨਾਲ ਦੇਖੀ ਆ। ਅਸੀਂ ਬਹੁਤ ਹੀ ਸੁਭਾਗਿਆਸ਼ਾਲੀ ਹੈ ਪੀੜ੍ਹੀ ਆ ਜਿਨ੍ਹਾਂ ਨੇ ਇਸ ਮੌਕੇ ਦੇ ਉੱਪਰ ਭਗਵਾਨ ਜੀ ਦੇ ਦਰਸ਼ਨ ਕੀਤੇ ਨੇ।
ਸਾਨੂੰ ਆਪਣੇ ਬੱਚਿਆਂ ਨੂੰ ਸਮਝਾਉਣਾ ਚਾਹੀਦਾ ਹੈ ਕਿ ਉਹ ਨਸ਼ਿਆਂ ਤੋਂ ਦੂਰ ਰਹਿਣ। ਜਿਸ ਤਰ੍ਹਾਂ ਪ੍ਰਧਾਨ ਜੀ ਨੇ ਦੱਸਿਆ ਹੈ ਕਿ ਭਗਵਾਨ ਰਾਮ ਨੇ ਮਰਿਆਦਾ 'ਚ ਰਹਿ ਕੇ ਸਭ ਕੁਝ ਕੀਤਾ, ਯੁੱਧ ਵੀ ਕੀਤਾ, ਸਭ ਕੁਝ ਕੀਤਾ। ਆਪਣੀ ਜਿਹੜੀ ਬਾਲ ਅਵਸਥਾ ਸੀ ਉਹ ਪੜ੍ਹਾਈ 'ਚ ਵੀ ਲਗਾਈ, ਯੁਵਾ ਅਵਸਥਾ ਦੇ ਵਿੱਚ ਯੁੱਧ ਵੀ ਕੀਤਾ, ਵਿਆਹ ਸ਼ਾਦੀ ਵੀ ਹੋਇਆ, ਸਭ ਕੁਝ ਕੀਤਾ, ਮਰਿਆਦਾ 'ਚ ਰਹਿ ਕੇ ਕੀਤਾ। ਉਸ ਤਰੀਕੇ ਦੇ ਨਾਲ ਲੋਕਾਂ ਨੂੰ, ਆਪਣੇ ਬੱਚਿਆਂ ਨੂੰ ਸ਼ੁਰੂ ਤੋਂ ਹੀ ਸ਼ਿਕਸ਼ਿਤ ਕਰਨਾ ਚਾਹੀਦਾ, ਸੰਸਕਾਰ ਦੇਣੇ ਚਾਹੀਦੇ ਨੇ, ਤਾਂ ਕਿ ਉਹ ਜਿਸ ਵੇਲੇ ਉਹ ਯੁਵਾ ਅਵਸਥਾ ਵਿੱਚ ਆਉਂਦੇ ਆ ਤੇ ਆਪਣੇ ਆਪ ਨੂੰ ਸੰਭਾਲ ਕੇ ਔਰ ਆਪਣੀ ਜੀਵਨ ਦੀ ਗਰਿਮਾ ਨੂੰ ਰੱਖ ਕੇ ਆਪਣੇ ਜੀਵਨ ਯਾਪਨ ਕਰਨ। ਜੈ ਸ਼੍ਰੀ ਰਾਮ।